ਬਹੁਤ ਸਾਰੀਆਂ ਚਰਚਾਵਾਂ ਇਹ ਵੀ ਹੋਈਆਂ ਸੀਗੀਆਂ, ਕਹਿੰਦੇ ਜੇ ਡੱਲੇਵਾਲ ਸਾਹਿਬ ਵੀ ਖਤਮ ਹੋ ਗਏ ਫਿਰ ਕਹਿੰਦੇ ਮੋਰਚਾ ਵੀ ਖਤਮ ਹੀ ਹੋ ਜਾਣਾ, ਧਰਨਾ ਵੀ ਖਤਮ ਹੀ ਹੈ।
ਜਗਜੀਤ ਸਿੰਘ ਡੱਲੇਵਾਲ ਤੋਂ ਬਾਅਦ ਫਿਰ ਜਿਹੜੀ ਆ ਉਹ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਬਣਦੇ ਨੇ।
ਮਤਲਬ ਸਰਕਾਰ ਦੀਆਂ ਜੜ੍ਹਾਂ ਹਿੱਲਣਗੀਆਂ।
ਬਿਲਕੁਲ ਜੜ੍ਹਾਂ ਨਹੀਂ ਹਿੱਲਣਗੀਆਂ, ਇਹਨਾਂ ਦੀਆਂ ਜੜ੍ਹਾਂ ਜਿਹੜੀਆਂ ਹਿੱਲਣਗੀਆਂ ਖਾਰੇ ਸਮੁੰਦਰ 'ਚ ਜਾਣਗੀਆਂ। ਸੁਨਹਿਰੀ ਅੱਖਰਾਂ ਦੇ ਵਿੱਚ ਇਹ ਇਤਿਹਾਸ ਲਿਖਿਆ ਜਾਏਗਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜੇ ਸ਼ਹਾਦਤ ਹੁੰਦੀ ਹੈ, ਪਹਿਲੀ ਗੱਲ ਤਾਂ ਵੀ ਅਸੀਂ ਜਿੱਤ ਕੇ ਜਾਵਾਂਗੇ, ਸਰੀਰਕ ਪੱਖੋਂ ਉਹਨਾਂ ਨੂੰ ਨਾਲ ਲੈ ਕੇ ਜਾਵਾਂਗੇ ਘਰਾਂ ਨੂੰ, ਤੇ ਜੇ ਸ਼ਹਾਦਤ ਵੀ ਹੋ ਜਾਂਦੀ ਹੈ ਤੇ ਫਿਰ ਤੁਸੀਂ ਇਹ ਵੇਖਿਓ ਕਿ ਇਹ ਜਿਹੜੀਆਂ ਜੜ੍ਹਾਂ ਨੇ ਇਹਦੀਆਂ ਕਿਵੇਂ ਖਾਰੇ ਸਮੁੰਦਰ 'ਚ ਜਿਹੜੀਆਂ ਨੇ ਉਹ ਡੁਬੋਈਆਂ ਜਾਣਗੀਆਂ।
ਲੱਗਦਾ ਹੈ ਕਿ ਕੇਂਦਰ ਸਰਕਾਰ ਝੁਕੇਗੀ?
ਦੇਖੋ, ਕੇਂਦਰ ਸਰਕਾਰ ਨੂੰ ਆਖਰਕਾਰ ਨੂੰ ਝੁਕਣਾ ਹੀ ਪੈਣਾ। ਇਹ ਉਹੀ ਸਰਕਾਰ ਹੈ ਜਿਹੜੀ ਸਰਕਾਰ ਜਦੋਂ ਕਹਿੰਦੇ ਸੀ ਕਿ ਮੋਦੀ ਤੋਂ ਮੁਮਕਿਨ ਹੈ, ਜਦੋਂ ਤੇਰਾਂ ਮਹੀਨੇ ਅਸੀਂ ਦਿੱਲੀ ਦੇ ਬਾਰਡਰਾਂ ਤੇ ਬੈਠੇ ਸਾਂ ਤੇ ਉਸ ਟਾਈਮ ਤੇ ਕੇਂਦਰ ਸਰਕਾਰ ਨੂੰ ਝੁਕਣਾ ਪਿਆ ਸੀ ਔਰ ਤਿੰਨ ਕਾਲੇ ਕਾਨੂੰਨ ਜਿਹੜੇ ਸੀ ਉਹ ਰੱਦ ਕਰਨੇ ਪੈਣਗੇ ਪਏ ਸੀ। ਹੁਣ ਵੀ ਇਸੇ ਤਰ੍ਹਾਂ ਹੀ ਸਰਦਾਰ ਜਗਜੀਤ ਸਿੰਘ ਦੇ ਡੱਲੇਵਾਲ ਦਾ ਜੋ ਸਬਰ ਹੈ, ਜੋ ਸਿਦਕ ਹੈ ਤੇ ਜੋ ਉਹਦਾ ਦ੍ਰਿੜ ਇਰਾਦਾ, ਉਹਨੂੰ ਦੇਖਦਿਆਂ ਹੋਇਆਂ ਸਰ ਕੇਂਦਰ ਸਰਕਾਰ ਨੂੰ ਝੁਕਣਾ ਪਵੇਗਾ। ਗੁਰੂ ਗੋਬਿੰਦ ਸਿੰਘ ਜੀ ਦੇ ਅਸੀਂ ਸਿੱਖ ਹਾਂ ਤੇ ਸਾਡਾ ਵੀ ਜਿਹੜਾ ਆਪਸ ਵਿੱਚ ਵਖਰੇਵਾਂ ਸੀ ਉਹ ਸਾਨੂੰ ਦੂਰ ਕਰਕੇ ਤੇ ਸਾਨੂੰ ਇਕੱਠਿਆਂ ਹੋ ਕੇ ਅੱਜ ਲੜਨ ਦੀ ਜ਼ਰੂਰਤ ਹੈ। ਇੱਕ ਤਾਂ ਉਹ ਦਿਨ ਇਤਿਹਾਸਕ ਉਹਨਾਂ ਦੀ ਯਾਦ ਜਿਹੜੀ ਆ ਉਹ ਤਾਜ਼ਾ ਹੋ ਰਹੀ ਹੈ, ਦੂਸਰਾ ਅਸੀਂ ਉਹਨਾਂ ਨਕਸ਼ੇ ਕਦਮਾਂ ਤੇ ਚੱਲਦੇ ਹੋਏ ਇਕੱਠੇ ਹੋ ਕੇ ਜ਼ੁਲਮ ਦੇ ਖਿਲਾਫ ਡਟ ਕੇ ਲੜ ਸਕਦੇ।
ਤੁਹਾਨੂੰ ਲੱਗਦਾ ਹੈ ਵੀ ਜਿਹੜਾ ਸ਼ੰਭੂ ਹੈ ਫਿਰ ਸਿੰਘੂ ਬਣੇਗਾ?
ਬਿਲਕੁਲ, ਇਹ ਜਿਹੜਾ ਇਸ ਟਾਈਮ ਦੇ ਉੱਤੇ ਖਨੌਰੀ ਬਾਰਡਰ ਹੈ, ਇਸ ਖਨੌਰੀ ਬਾਰਡਰ ਦੇ ਉੱਤੇ ਦੁਬਾਰਾ ਉਹੀ ਹਾਲਾਤ ਜਿਹੜੇ ਨੇ ਦਿੱਲੀ ਵਾਲੇ ਜਿਹੜੇ ਨੇ ਇਹ ਆਉਣ। ਅੱਜ ਲੋਕਾਂ ਦੇ ਪੇਟ ਦਾ ਉੱਤੇ ਜਿਹੜੀ ਇਹ ਤਲਵਾਰ ਵੱਜ ਰਹੀ ਆ, ਪੇਟ ਤੇ ਲੱਤ ਵੱਜ ਰਹੀ ਆ, ਲੋਕਾਂ ਦੇ ਹੱਕ ਜਿਹੜੇ ਨੇ ਉਹ ਖੋਹੇ ਜਾ ਰਹੇ ਨੇ, ਕਾਰਪੋਰੇਟਾਂ ਨੂੰ ਦਿੱਤੇ ਜਾ ਰਹੇ ਨੇ। ਉਹਨਾਂ ਹੱਕਾਂ ਦੀ ਲੜਾਈ ਜਿਹੜੀ ਆ ਲੜਦਿਆਂ ਹੋਇਆਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜਾ ਉਹ ਇਸ ਮੌਤ ਨੂੰ ਵੱਲ ਨੂੰ ਜਾ ਰਿਹਾ। ਸੋ ਇਹ ਜਿੱਤ ਕੇ ਜਾ।
ਮੰਨ ਲਓ ਜਥੇਦਾਰ ਸਾਹਿਬ ਪ੍ਰਧਾਨ ਸਾਹਿਬ ਨੂੰ ਅਪੀਲ ਕਰ ਦਿੰਦੇ ਨੇ ਕਿ ਤੁਸੀਂ ਆਪਣਾ ਮਰਨ ਵਰਤ ਤੋੜ ਦਿਓ, ਤਾਂ ਪ੍ਰਧਾਨ ਸਾਹਿਬ ਮੰਨ ਜਾਣਗੇ?
ਅਕਾਲ ਤਖਤ ਸਾਡੇ ਵਾਸਤੇ ਸੁਪਰੀਮ ਹੈ, ਪਰ ਅਕਾਲ ਤਖਤ ਤੇ ਫੈਸਲੇ ਇਸ ਤਰ੍ਹਾਂ ਨਹੀਂ ਵੀ ਕੋਈ ਬੀਜੇਪੀ ਨੇ ਕਿਹਾ ਜਾ ਕੇ ਜਿਸ ਤਰ੍ਹਾਂ ਸੁਪਰੀਮ ਕੋਰਟ ਨੂੰ ਕਹਿਤਾ ਤੇ ਵਰਤ ਲਿਆ। ਅਕਾਲ ਤਖਤ ਨੂੰ ਵੀ ਜਿਹੜੀ ਆ ਜਥੇਦਾਰਾਂ ਨੂੰ ਬੜਾ ਸੋਚ ਸਮਝ ਕੇ ਵਿਚਾਰ ਕਰਕੇ ਫੈਸਲਾ ਲੈਣਾ ਪਊ ਵੀ ਜੇ ਅਸੀਂ ਇਹ ਫੈਸਲਾ ਕਰਦੇ ਹਾਂ ਵੀ ਉਹ ਬੈਠਾ ਤੇ ਕਿਉਂ ਬੈਠਾ ਹੈ। ਇਹ ਮਰਨ ਵਰਤ ਨਹੀਂ ਹੈ, ਇਹ ਜ਼ੁਲਮ ਦੇ ਖਿਲਾਫ ਇੱਕ ਸ਼ਹਾਦਤ ਹੈ ਤੇ ਇਹ ਤਿਲ ਤਿਲ ਕਰਕੇ ਆਪਣਾ ਸਰੀਰ ਜਿਹੜਾ ਉਹ ਗਵਾ ਰਹੇ ਨੇ। ਦਿੱਲੀ ਜਾਣਾ ਸੀ ਆਪਣੀਆਂ ਮੰਗਾਂ ਮਨਾਉਣ ਵਾਸਤੇ, ਲਾਗੂ ਕਰਾਉਣ ਲਈ। ਦਿੱਲੀ ਇਹਨਾਂ ਜਾਣ ਤਾਂ ਹਰਿਆਣੇ ਬਾਰਡਰ ਤੇ ਰੋਕ ਲਿਆ। ਹੁਣ ਇੱਥੋਂ ਅਸੀਂ ਜੇ ਦਿੱਲੀ ਨੂੰ ਜਾਂਦੇ ਹਾਂ ਤੇ ਫਿਰ ਕੀ ਹੋਏਗਾ? ਗੋਲੀਆਂ ਚੱਲਣਗੀਆਂ, ਸਾਡੇ ਬੱਚੇ ਮਰਨਗੇ। ਅਸੀਂ ਆਪਣੇ ਬੱਚੇ ਮਰਾਉਣ ਦੀ ਥਾਂ ਤੇ ਅਸੀਂ ਜਿਹੜਾ ਸੀ ਉਹ ਆਪ ਕੁਰਬਾਨੀ ਦੇਣ ਦਾ ਇਹ ਰਸਤਾ ਚੁਣਿਆ।
ਰਵਨੀਤ ਬਿੱਟੂ ਕਹਿ ਰਹੇ ਹੈ ਕਿ ਅਸੀਂ ਗੱਲਬਾਤ ਦੇ ਲਈ ਤਿਆਰ ਹਾਂ।
ਬੇਸ਼ਰਮੀ ਦੀ ਇੱਕ ਹੱਦ ਹੁੰਦੀ ਆ।
ਉਹ ਗੱਲਬਾਤ ਨੂੰ ਤਿਆਰ ਹੈ ਤੇ ਗੱਲਬਾਤ ਕਰਨੀ ਕਿਹਨੇ ਆ? ਤੇਰੇ ਕੋਲੇ ਹੈ ਕੀ ਹੈ? ਕੀ ਹੈ ਤੇਰੇ ਕੋਲ? ਤੂੰ ਤੂੰ ਉਦੋਂ ਤੋਂ ਹੀ ਕਹਿ ਰਿਹਾ, ਜਦੋਂ ਦਾ ਤੈਨੂੰ ਮੰਤਰੀ ਬਣਾਇਆ ਉਦੋਂ ਤੋਂ ਕਹਿ ਰਿਹਾ ਕਿ ਮੈਂ ਮਸਲੇ ਹੱਲ ਕਰਾਉਂਗਾ, ਮੈਂ ਇਹ ਕਰੂੰਗਾ, ਉਹ ਕਰੂੰਗਾ, ਤੇ ਅੱਜ ਤੱਕ ਕੀਤਾ ਕਿਉਂ ਨਹੀਂ? ਸਰਕਾਰ ਦੇ ਵਿੱਚ ਜੇ ਤੂੰ ਬੈਠਾ, ਪਹਿਲੀ ਗੱਲ ਤਾਂ ਤੇਰੀ ਔਕਾਤ ਹੀ ਕੋਈ ਨਹੀਂ। ਉਹ ਇਹਨੂੰ ਖੜਿਆ ਇਸ ਤਰ੍ਹਾਂ ਕਰਕੇ ਕੀਤਾ ਹੈ ਕਿ ਪੰਜਾਬ ਦੇ ਵਿੱਚ ਇੱਕ ਸਿੱਖ ਚਿਹਰਾ ਲਿਆਂਦਾ, ਜਦੋਂ ਕਿ ਸਿੱਖ ਚਿਹਰਾ ਨਹੀਂ, ਇਹ ਬਹਿਰੂਪੀਏ ਸਿੱਖ ਨੇ, ਇਹ ਉਸ ਬੇਅੰਤੇ ਬੁੱਚੜ ਦਾ ਪੁੱਤਰ ਹੈ। ਮੈਨੂੰ ਇਹ ਲਫ਼ਜ਼ ਬਹੁਤ ਦੁਖੀ ਮਨ ਨਾਲ ਕਹਿਣੇ ਪੈ ਰਹੇ ਨੇ, ਜਦੋਂ ਕਿ ਕਹਿ ਰਿਹਾ ਜਿਸ ਬੇਅੰਤੇ ਨੇ ਪੰਜਾਬ ਦਾ ਘਾਣ ਕੀਤਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਿਆ ਸਵਾ ਮਹੀਨਾ ਹੋ ਗਿਆ ਹੈ ਤੇ ਉੱਥੇ ਹੀ ਕੁਝ ਕਿਸਾਨ ਆਗੂਆਂ ਦੇ ਵੱਲੋਂ ਲੱਗਿਆ ਲਗਾਤਾਰ ਜਿਹੜੀਆਂ ਕਿ ਅਗਲੀਆਂ ਰਣਨੀਤੀਆਂ ਵੀ ਘੜੀਆਂ ਜਾ ਰਹੀਆਂ ਨੇ ਤੇ ਜਿਸ ਦੇ ਵਿੱਚ ਲਗਾਤਾਰ ਕਿਹਾ ਜਾ ਰਿਹਾ ਹੈ ਕਿ ਜਦੋਂ ਤੱਕ ਸਾਡਾ ਮੋਰਚਾ ਫ਼ਤਿਹ ਨਹੀਂ ਹੋ ਜਾਂਦਾ, ਉਦੋਂ ਤੱਕ ਅਸੀਂ ਧਰਨਾ ਜਾਰੀ ਰੱਖਾਂਗੇ ਤੇ ਇਹ ਮੋਰਚਾ ਜਿਹੜਾ ਫ਼ਤਿਹ ਜ਼ਰੂਰ ਹੋਵੇਗਾ। ਅੱਜ ਸਾਡੇ ਨਾਲ ਗੱਲਬਾਤ ਦੇ ਲਈ ਮੌਜੂਦ ਨੇ ਬਲਦੇਵ ਸਿੰਘ ਸਿਰਸਾ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟਾ ਜੀ।
ਜੀ, ਖਨੌਰੀ ਤੇ ਜੋ ਮੋਰਚਾ ਚੱਲ ਰਿਹਾ ਹੈ, ਡੱਲੇਵਾਲ ਸਾਹਿਬ ਨੂੰ ਅੱਜ ਛਿਆਲੀ ਦਿਨ ਹੋ ਗਏ ਨੇ, ਲੱਗਦਾ ਹੈ ਕਿ ਕੇਂਦਰ ਸਰਕਾਰ ਝੁਕੇਗੀ?
ਦੇਖੋ, ਕੇਂਦਰ ਸਰਕਾਰ ਨੂੰ ਆਖਰਕਾਰ ਨੂੰ ਝੁਕਣਾ ਹੀ ਪੈਣਾ। ਇਹ ਉਹੀ ਸਰਕਾਰ ਹੈ ਜਿਹੜੀ ਸਰਕਾਰ ਜਦੋਂ ਕਹਿੰਦੇ ਸੀ ਕਿ ਮੋਦੀ ਤੋਂ ਮੁਮਕਿਨ ਹੈ, ਜਦੋਂ ਤੇਰਾਂ ਮਹੀਨੇ ਅਸੀਂ ਦਿੱਲੀ ਬਾਰਡਰਾਂ ਤੇ ਬੈਠੇ ਸਾਂ ਤੇ ਉਸ ਟਾਈਮ ਤੇ ਕੇਂਦਰ ਸਰਕਾਰ ਨੂੰ ਝੁਕਣਾ ਪਿਆ ਸੀ ਔਰ ਤਿੰਨ ਕਾਲੇ ਕਾਨੂੰਨ ਜਿਹੜੇ ਸੀ ਉਹ ਰੱਦ ਕਰਨੇ ਪੈਣਗੇ ਪਏ ਸੀ। ਹੁਣ ਵੀ ਇਸੇ ਤਰ੍ਹਾਂ ਹੀ ਸਰਦਾਰ ਜਗਜੀਤ ਸਿੰਘ ਦੇ ਡੱਲੇਵਾਲ ਦਾ ਜੋ ਸਬਰ ਹੈ, ਜੋ ਸਿਦਕ ਹੈ ਤੇ ਜੋ ਉਹਦਾ ਦ੍ਰਿੜ ਇਰਾਦਾ ਹੈ, ਉਹਨੂੰ ਦੇਖਦਿਆਂ ਹੋਇਆਂ ਸਰ ਕੇਂਦਰ ਸਰਕਾਰ ਨੂੰ ਝੁਕਣਾ ਪਵੇਗਾ।
ਜੀ, ਅੱਜ ਐਸਕੇਐਮ ਵੀ ਪਹੁੰਚੇ ਸੀਗੇ ਤੇ ਉੱਥੇ ਹੀ ਉਗਰਾਹਾਂ ਵੀ ਆਏ, ਦੂਜੇ ਪਾਸੇ ਰਾਜੇਵਾਲ ਵੀ ਆਏ। ਹਜੇ ਉਹ ਕਹਿ ਰਹੇ ਨੇ ਕਿ ਪੰਦਰਾਂ ਤਰੀਕ ਨੂੰ ਮੀਟਿੰਗ ਕਰਾਂਗੇ, ਉਸ ਤੋਂ ਬਾਅਦ ਫੈਸਲਾ ਲਏਗਾ। ਹਜੇ ਤੱਕ ਅਜਿਹਾ ਕੀ ਹੋ ਰਿਹਾ ਕਿ ਸਹਿਮਤੀ ਨਹੀਂ ਬਣ ਰਹੀ?
ਦੇਖੋ, ਉਹ ਆਪਣੇ ਹਿਸਾਬ ਨਾਲ ਚੱਲ ਰਿਹਾ। ਜਦੋਂ ਕੋਈ ਦੂਰੀਆਂ ਪਈਆਂ ਹੋਣ ਤੇ ਉਹਨਾਂ ਦੂਰੀਆਂ ਨੂੰ ਨੇੜੇ ਕਰਨ ਵਾਸਤੇ ਕੋਈ ਨਾ ਕੋਈ ਸਮਾਂ ਤਾਂ ਲੱਗਦਾ ਹੀ ਹੈ। ਲੇਕਿਨ ਅਸੀਂ ਉਹਨਾਂ ਨੂੰ ਇਹ ਬੇਨਤੀ ਕੀਤੀ ਹੈ ਕਿ ਹੁਣ ਮੀਟਿੰਗਾਂ ਕਰਨਾ, ਤੁਹਾਡੇ ਪ੍ਰੈਸ ਰਾਹੀਂ ਵੀ ਅੱਜ ਇਹ ਮੀਟਿੰਗ ਕਿਹਾ ਕਿ ਹੁਣ ਮੀਟਿੰਗਾਂ ਵਾਲਾ ਸਮਾਂ ਨਹੀਂ ਹੈਗਾ। ਜੇ ਕੋਈ ਮੀਟਿੰਗ ਕਰਨੀ ਪਵੇ ਜ਼ਰੂਰੀ ਤੇ ਉਹ ਇੱਥੇ ਖਨੌਰੀ ਬਾਰਡਰ ਤੇ ਹੋ ਸਕਦੀ ਆ। ਹੁਣ ਤੇ ਮੋਰਚੇ ਨੂੰ ਜਿਹੜਾ ਉਹ ਤਗੜਿਆਂ ਕਰਨ ਦੀ ਜ਼ਰੂਰਤ ਹੈ। ਔਰ ਮੈਂ ਇੱਕ ਗੱਲ ਇਹ ਵੀ ਕਹਾਂਗਾ ਕਿ ਇਤਿਹਾਸਕ ਪੱਖ ਤੋਂ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੇ ਉੱਤੇ ਜਦੋਂ ਕਿਲ੍ਹੇ ਨੂੰ ਚਾਰ ਚੁਫੇਰਿਓਂ ਘੇਰਾ ਪਿਆ ਹੋਇਆ ਸੀ ਅਨੰਦਪੁਰ ਸਾਹਿਬ ਤੇ ਬਾਹਰ ਮੁਗਲਿਆ ਹਕੂਮ ਫੌਜਾਂ ਜਿਹੜੀਆਂ ਸੀ ਉਹ ਬੈਠੀਆਂ ਸੀ, ਬਾਈ ਧਾਰ ਦੇ ਰਾਜੇ ਬੈਠੇ ਸੀ, ਤੇ ਉਹ ਟਾਈਮ ਦੇ ਉੱਤੇ ਜਦੋਂ ਭੁੱਖ ਦੇ ਦੁੱਖ ਦੇ ਤੋਂ ਭਾਈ ਮਹਾ ਸਿੰਘ ਉਹਨੂੰ ਛੱਡ ਕੇ ਆ ਗਏ ਸਨ, ਉਹ ਦਿਨ ਸਾਨੂੰ ਯਾਦ ਆਉਂਦੇ ਨੇ ਵੀ ਜਦੋਂ ਗੁਰੂ ਸਾਹਿਬ ਜਿਹੜੇ ਸੀ ਉਸ ਟਾਈਮ ਤੇ ਕਿਲ੍ਹੇ ਨੂੰ ਛੱਡ ਕੇ ਜਦੋਂ ਆਏ ਨੇ ਤੇ ਘਰ ਜਦੋਂ ਉਹ ਬਹੁਤ ਵਿਗੜਿਆ ਸਮਾਂ ਸੀ, ਬਹੁਤ ਹੀ ਮਾੜਾ ਸਮਾਂ ਸੀ। ਅੱਜ ਉਹਨਾਂ ਹੀ ਹਾਲਾਤਾਂ ਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੈ, ਅਸੀਂ ਉਹਨਾਂ ਦੇ ਸਿੱਖ ਹਾਂ ਗੁਰੂ ਸਾਹਿਬ ਦੇ, ਤੇ ਅੱਜ ਇਹਨਾਂ ਹਾਲਾਤਾਂ ਦੇ ਵਿੱਚ ਜਿਹੜੇ ਸਾਡੇ ਆਪਸ ਵਿੱਚ ਵਖਰੇਵੇਂ ਸੀ ਉਹ ਸਾਡੇ ਕੋਲ ਆਏ ਨੇ, ਅਸੀਂ ਉਹਨਾਂ ਨੂੰ ਜੀ ਆਇਆਂ ਕਿਹਾ ਤੇ ਅੱਜ ਉਹਨਾਂ ਦਾ ਇਹ ਫਰਜ਼ ਬਣਦਾ ਹੈ। ਔਰ ਉਹੀ ਦਿਨ ਨੇ, ਉਹੀ ਪੋਹ ਮਾਘ ਦਾ ਮਾਘ ਪੋਹ ਦਾ ਮਹੀਨਾ ਤੇ ਇਹ ਮਾਘੀ ਦਾ ਮਹੀਨਾ ਜਿਹੜਾ ਹੁਣ ਆਉਣ ਵਾਲਾ, ਮਾਘ ਚੜ੍ਹਨ ਵਾਲਾ, ਤੇ ਇਸ ਮਾਘੀ ਦੇ ਮਹੀਨੇ ਦੇ ਉੱਤੇ ਉਹ ਮੁਕਤਸਰ ਦੇ ਸਾਰੇ ਵਿਛੜੇ ਸੀ ਗੁਰੂ ਤੋਂ। ਅੱਜ ਅਸੀਂ ਉਹਨਾਂ ਦੇ ਸਿੱਖ ਹਾਂ, ਗੁਰੂ ਗੋਬਿੰਦ ਸਿੰਘ ਜੀ ਦੇ ਅਸੀਂ ਸਿੱਖ ਹਾਂ ਤੇ ਸਾਡਾ ਵੀ ਜਿਹੜਾ ਆਪਸ ਵਿੱਚ ਵਖਰੇਵਾਂ ਸੀ, ਉਹ ਸਾਨੂੰ ਦੂਰ ਕਰਕੇ ਤੇ ਸਾਨੂੰ ਇਕੱਠਿਆਂ ਹੋ ਕੇ ਅੱਜ ਲੜਨ ਦੀ ਜ਼ਰੂਰਤ ਹੈ। ਇੱਕ ਤਾਂ ਉਹ ਦਿਨ ਇਤਿਹਾਸਕ, ਉਹਨਾਂ ਦੀ ਯਾਦ ਜਿਹੜੀ ਆ ਉਹ ਤਾਜ਼ਾ ਹੋ ਰਹੀ ਹੈ। ਦੂਸਰਾ, ਅਸੀਂ ਉਹਨਾਂ ਨਕਸ਼ੇ ਕਦਮਾਂ ਤੇ ਚੱਲਦੇ ਹੋਏ ਇਕੱਠੇ ਹੋ ਕੇ ਜ਼ੁਲਮ ਦੇ ਖਿਲਾਫ ਡਟ ਕੇ ਲੜ ਸਕਦੇ ਹਾਂ।
ਤੁਹਾਨੂੰ ਲੱਗਦਾ ਵੀ ਜਿਹੜਾ ਸ਼ੰਭੂ ਹੈ ਫਿਰ ਸਿੰਘੂ ਬਣੇਗਾ?
ਦੇਖੋ, ਬਿਲਕੁਲ, ਇਹ ਜਿਹੜਾ ਇਸ ਟਾਈਮ ਦੇ ਉੱਤੇ ਖਨੌਰੀ ਬਾਰਡਰ ਹੈ, ਇਸ ਖਨੌਰੀ ਬਾਰਡਰ ਦੇ ਉੱਤੇ ਦੁਬਾਰਾ ਉਹੀ ਹਾਲਾਤ ਜਿਹੜੇ ਨੇ ਦਿੱਲੀ ਵਾਲੇ ਜਿਹੜੇ ਨੇ ਇਹ ਆਉਣਗੇ।
ਬਹੁਤ ਸਾਰੀਆਂ ਚਰਚਾਵਾਂ ਇਹ ਵੀ ਹੋਈਆਂ ਸੀਗੀਆਂ, ਕਹਿੰਦੇ ਜੇ ਡੱਲੇਵਾਲ ਸਾਹਿਬ ਵੀ ਖਤਮ ਹੋ ਗਏ ਫਿਰ ਕਹਿੰਦੇ ਮੋਰਚਾ ਵੀ ਖਤਮ ਹੀ ਹੋ ਜਾਣਾ, ਧਰਨਾ ਵੀ ਖਤਮ ਹੀ ਹੈ।
ਬੀਬਾ ਜੀ, ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਤੋਂ ਬਾਅਦ ਕੀ ਉਸ ਟਾਈਮ ਦੇ ਉੱਤੇ ਮੁਗਲਾਂ ਨੇ ਇਹ ਜਿਹੜੀ ਸੋਚ ਸੀ ਖਤਮ ਕਰਤੀ ਸੀ? ਜ਼ੁਲਮ ਦੇ ਖਿਲਾਫ ਉਹ ਡਟ ਕੇ ਲੜੇ ਤੇ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਪੰਥ ਦੀ ਸਿਰਜਣਾ ਕਰਕੇ ਤੇ ਮੁਗਲੀਆ ਹਕੂਮਤ ਦੀਆਂ ਜੜ੍ਹਾਂ ਪੁੱਟੀਆਂ ਸੀ। ਔਰੰਗਜ਼ੇਬ ਨੂੰ ਜਦੋਂ ਜਫਰਨਾਮਾ ਭੇਜਿਆ, ਜਫਰਨਾਮੇ ਦਾ ਮਤਲਬ ਜਿੱਤ ਦੀ ਚਿੱਠੀ, ਜਿੱਤ ਦੀ ਚਿੱਠੀ ਭੇਜੀ ਤੇ ਉਹ ਚਿੱਠੀ ਪੜ੍ਹ ਕੇ ਹੀ ਔਰੰਗਾ ਸਾਦਾ ਦੀ ਨੀਂਦ ਸੌਂ ਗਿਆ ਸੀ। ਤੇ ਅਸੀਂ ਉਸ ਗੁਰੂ ਦੇ ਸਿੱਖ ਹਾਂ ਤੇ ਉਹੀ ਜ਼ੁਲਮ ਦੇ ਖਿਲਾਫ ਲੜਾਈ ਲੜ ਰਹੇ ਹਾਂ ਔਰ ਉਸੇ ਦਿੱਲੀ ਦੇ ਖਿਲਾਫ ਇਹ ਲੜਾਈ ਲੜੀ ਜਾ ਰਹੀ ਆ। ਤੇ ਇਹ ਜਿਹੜਾ ਮੋਰਚਾ ਖਤਮ ਨਹੀਂ ਹੋਏਗਾ। ਇਹ ਮੋਰਚਾ ਜੇ ਭਾਣਾ, ਪਹਿਲੀ ਗੱਲ ਤਾਂ ਅਸੀਂ ਨਹੀਂ ਚਾਹੁੰਦੇ ਕਿ ਸਾਡਾ ਲੀਡਰ ਇਸ ਸੰਸਾਰ ਤੋਂ ਜਾਵੇ, ਕੋਈ ਭਾਣਾ ਵਰਤੇ, ਪਰ ਉਸ ਅਕਾਲ ਪੁਰਖ ਨੂੰ ਜੋ ਮਨਜ਼ੂਰ ਹੋਣਾ ਉਹੀ ਹੈ। ਤੇ ਜੇ ਇਹ ਅਜੇ ਸਿਦਕ ਵੇਖਣਾ ਚਾਹੁੰਦੇ ਆ, ਸਬਰ ਦੇਖਣਾ ਚਾਹੁੰਦੇ ਆ, ਤੇ ਹੋ ਸਕਦਾ ਭਾਣਾ ਵਰਤ ਗਿਆ ਤੇ ਫਿਰ ਇਹ ਆ ਦੇਖਿਓ ਕਿ ਜਗਜੀਤ ਸਿੰਘ ਡੱਲੇਵਾਲ ਤੋਂ ਬਾਅਦ ਫਿਰ ਜਿਹੜੀ ਆ ਉਹ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਬਣਦੇ ਨੇ।
ਮਤਲਬ ਸਰਕਾਰ ਦੀਆਂ ਜੜ੍ਹਾਂ ਹਿੱਲਣਗੀਆਂ?
ਬਿਲਕੁਲ ਜੜ੍ਹਾਂ ਨਹੀਂ ਹਿੱਲਣਗੀਆਂ, ਇਹਨਾਂ ਦੀਆਂ ਜੜ੍ਹਾਂ ਜਿਹੜੀਆਂ ਹਿੱਲਣਗੀਆਂ ਖਾਰੇ ਸਮੁੰਦਰ 'ਚ ਜਾਣਗੀਆਂ, ਇਹ ਤਖਤਾ ਪਲਟਿਆ ਜਾਏਗਾ। ਇਸ ਤਰ੍ਹਾਂ ਦਾ ਇੱਕ ਹਾਲਾਤ ਜਿਹੜੇ ਬਣ ਗਏ ਔਰ ਦੁਨੀਆ ਦੇ ਵਿੱਚ ਸੁਨਹਿਰੀ ਅੱਖਰਾਂ ਦੇ ਵਿੱਚ ਇਹ ਇਤਿਹਾਸ ਲਿਖਿਆ ਜਾਏਗਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜੇ ਸ਼ਹਾਦਤ ਹੁੰਦੀ ਹੈ, ਪਹਿਲੀ ਗੱਲ ਤਾਂ ਵੀ ਅਸੀਂ ਜਿੱਤ ਕੇ ਜਾਵਾਂਗੇ, ਸਰੀਰਕ ਪੱਖੋਂ ਉਹਨਾਂ ਨੂੰ ਨਾਲ ਲੈ ਕੇ ਜਾਵਾਂਗੇ ਘਰਾਂ ਨੂੰ। ਤੇ ਜੇ ਸ਼ਹਾਦਤ ਵੀ ਹੋ ਜਾਂਦੀ ਆ ਤੇ ਫਿਰ ਤੁਸੀਂ ਇਹ ਵੇਖਿਓ ਕਿ ਇਹ ਜਿਹੜੀਆਂ ਜੜ੍ਹਾਂ ਨੇ ਇਹਦੀਆਂ ਕਿਵੇਂ ਖਾਰੇ ਸਮੁੰਦਰ 'ਚ ਜਿਹੜੀਆਂ ਨੇ ਉਹ ਡੁਬੋਈਆਂ ਜਾਣਗੀਆਂ। ਔਰ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਦੇ ਸਮੇਂ ਤੇ ਖਾਲਸਾ ਪੰਥ ਚੜ੍ਹਦੀ ਕਲਾ 'ਚ ਗਿਆ ਸੀ ਤੇ ਉਸ ਟਾਈਮ ਤੇ ਹੁਣ ਜੇ ਕੋਈ ਕਹਿ ਦੇਵੇ ਵੀ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣ ਦਿੱਤਾ ਵੱਡੇ ਜੰਗ ਦੇ ਮੈਦਾਨ 'ਚ, ਉਸ ਟਾਈਮ ਦੇ ਉੱਤੇ ਗੁਰੂ ਗੋਬਿੰਦ ਸਿੰਘ ਜਿਹੜੇ ਨੇ ਕਿਸ ਤਰ੍ਹਾਂ ਚਮਕੌਰ ਦੀ ਗੜ੍ਹੀ ਦੇ ਵਿੱਚ ਜਿਹੜਾ ਉਹ ਛੱਡ ਕੇ ਜਾਂਦੇ ਨੇ, ਖੁਦਰਾਣੇ ਦੀ ਢਾਬ ਉੱਥੇ ਜਾ ਕੇ ਏਸੀ ਮਾਘੀ ਦੇ ਮੇਲੇ ਤੇ ਉੱਥੇ ਲੜਾਈ ਹੁੰਦੀ ਆ, ਫਿਰ ਉੱਥੋਂ ਦਮਦਮਾ ਸਾਹਿਬ ਜਾਂਦੇ ਨੇ, ਫਿਰ ਹਜ਼ੂਰ ਸਾਹਿਬ ਜਾਂਦੇ ਨੇ। ਕੀ ਉਸ ਤੋਂ ਬਾਅਦ ਪੰਥ ਖਤਮ ਹੋ ਗਿਆ? ਕੀ ਜ਼ੁਲਮ ਦੇ ਖਿਲਾਫ ਲੜਾਈ ਲੜਨੀ ਬੰਦ ਹੋ ਗਈ? ਨਹੀਂ, ਜ਼ੁਲਮ ਦੇ ਖਿਲਾਫ ਸਮੇਂ-ਸਮੇਂ ਜਿਹੜੀ ਆ ਡਟ ਕੇ ਲੜਾਈ ਲੜੀ ਆ। ਤੇ ਇਹ ਵੀ ਹੁਣ ਇਹ ਜਿਹੜਾ ਦਿੱਲੀ ਜ਼ੁਲਮ ਕਰ ਰਹੀ ਆ, ਇਹ ਲੋਕਾਂ ਦੀ ਉਸ ਟਾਈਮ ਦੇ ਉੱਤੇ ਇੱਕ ਜਿਸ ਤਰ੍ਹਾਂ ਉਸ ਟਾਈਮ ਤੇ ਜ਼ੁਲਮ ਸੀ ਧਰਮ ਦੇ ਖਿਲਾਫ, ਇੱਕ ਧਰਮ ਨੂੰ ਜਿਹੜਾ ਸੀ ਉਹ ਖਤਮ ਕੀਤਾ ਜਾ ਰਿਹਾ ਸੀ, ਤੇ ਉਦੋਂ ਗੁਰੂ ਗੋਬਿੰਦ ਸਿੰਘ ਨੇ ਜ਼ੁਲਮ ਦੇ ਖਿਲਾਫ ਜਿਹੜਾ ਸੀ ਉਹ ਸਰਬੰਸ ਵਾਰਿਆ। ਤੇ ਅੱਜ ਲੋਕਾਂ ਦੇ ਪੇਟ ਦਾ ਉੱਤੇ ਜਿਹੜੀ ਇਹ ਤਲਵਾਰ ਵੱਜ ਰਹੀ ਆ, ਪੇਟ ਤੇ ਲੱਤ ਵੱਜ ਰਹੀ ਆ, ਲੋਕਾਂ ਦੇ ਹੱਕ ਆ ਜਿਹੜੇ ਨੇ ਉਹ ਖੋਹੇ ਜਾ ਰਹੇ ਨੇ, ਕਾਰਪੋਰੇਟਾਂ ਨੂੰ ਦਿੱਤੇ ਜਾ ਰਹੇ ਨੇ, ਉਹਨਾਂ ਹੱਕਾਂ ਦੀ ਲੜਾਈ ਜਿਹੜੀ ਆ ਲੜਦਿਆਂ ਹੋਇਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜਾ ਉਹ ਇਸ ਮੌਤ ਨੂੰ ਵੱਲ ਨੂੰ ਜਾ ਰਿਹਾ। ਸੋ ਇਹ ਜਿੱਤ ਕੇ ਜਾਵਾਂਗੇ।
ਹੂੰ ਬੀਜੇਪੀ ਦਾ ਵਫਦ ਜਥੇਦਾਰ ਸਾਹਿਬ ਨੂੰ ਮਿਲੇ, ਹੁਣ ਕੀ ਫੈਸਲਾ ਹੋਏਗਾ? ਕਿਉਂ ਜਿਹੜਾ ਕਿ ਅਗਲਾ ਫੈਸਲਾ ਕਿਸਾਨਾਂ ਦੇ ਹੱਕ 'ਚ ਹੋਵੇਗਾ ਜਾਂ ਬੀਜੇਪੀ ਨੂੰ ਅੱਗੇ ਚਿੱਠੀ ਲਿਖੀ ਜਾ ਸਕਦੀ ਹੈ?
ਦੇਖੋ ਬੀਬਾ ਜੀ, ਗੱਲ ਇਹ ਹੈ ਕਿ ਬੀਜੇਪੀ ਜਿਹੜੀ ਹੈ ਨਾ ਉਸ ਤਰ੍ਹਾਂ ਦੀ ਬਾਜੀ ਤਰ੍ਹਾਂ ਕਦੀ ਕੋਈ ਗੇਮ ਤੇ ਕਦੀ ਕੋਈ ਗੇਮ। ਪਹਿਲਾਂ ਇਹਨਾਂ ਨੇ ਸੁਪਰੀਮ ਕੋਰਟ ਨੂੰ ਵਰਤਿਆ, ਸੁਪਰੀਮ ਕੋਰਟ ਤੋਂ ਵੇਖਿਆ ਵੀ ਸੁਪਰੀਮ ਕੋਰਟ ਦੇ ਕੋਲ ਅਸੀਂ ਨਹੀਂ ਗਏ, ਨਾ ਅਸੀਂ ਸੁਪਰੀਮ ਕੋਰਟ ਨੇ ਜਿਹੜੀ ਕਮੇਟੀ ਬਣਾਈ ਉਹਦੇ ਕੋਲ ਗਏ, ਔਰ ਸੁਪਰੀਮ ਕੋਰਟ ਨੇ ਜਿਹੜੀ ਕਮੇਟੀ ਬਣਾਈ ਸੀ ਉਹ ਕਮੇਟੀ ਚੱਲ ਕੇ ਡੱਲੇਵਾਲ ਕੋਲ ਆਈ। ਹੁਣ ਜਦੋਂ ਵੇਖਿਆ ਵੀ ਇਹ ਕਿਸੇ ਦੇ ਕਿਸੇ ਪਾਸਿਓਂ ਵੀ ਗੱਲ ਨਹੀਂ ਬਣ ਰਹੀ, ਤੇ ਹੁਣ ਉਹਨਾਂ ਨੇ ਅਕਾਲ ਤਖਤ ਨੂੰ ਉਧਰ ਜਾ ਮਤਲਬ ਕਿ ਰਾਹ ਨੱਪਿਆ, ਹੁਣ ਉਧਰ ਚਲੇ ਗਏ ਨੇ। ਲੇਕਿਨ ਇਹ ਜਿਹੜਾ ਸਿੱਧਾ ਰਸਤਾ ਉਹ ਕਿਉਂ ਨਹੀਂ ਅਪਣਾਉਂਦੇ? ਕਦੀ ਸੁਪਰੀਮ ਕੋਰਟ, ਕਦੀ ਅਕਾਲ ਤਖਤ ਸਾਹਿਬ। ਇਹਨਾਂ ਨੂੰ ਕੇਵਲ ਤੇ ਕੇਵਲ ਉਹ ਰਸਤਾ ਅਪਣਾਉਣਾ ਚਾਹੀਦਾ ਜਿਹਦੇ ਨਾਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਆਪਣਾ ਮਰਤ ਵਰਤ ਜਿਹੜਾ ਉਹ ਛੱਡ ਕੇ ਤੇ ਉਹ ਸੁੱਖ ਦੀ ਜ਼ਿੰਦਗੀ ਜਿਹੜੀ ਆ ਉਹ ਬਤੀਤ ਕਰੇ। ਤੇ ਜਿਹੜੇ ਲੋਕ ਇੱਥੇ ਪਾਲੇ ਦੇ ਵਿੱਚ ਆ, ਆ ਠੰਡ ਦੇ ਵਿੱਚ ਠਰ ਠਰ ਕਰ ਰਹੇ ਨੇ, ਔਰ ਤੁਸੀਂ ਵੀ ਜਿਹੜੇ ਆਪਣੇ ਘਰ ਛੱਡ ਕੇ ਤੇ ਇਸ ਤਰ੍ਹਾਂ ਇੱਥੇ ਬਾਰਡਰਾਂ ਦੇ ਉੱਤੇ ਬੈਠੇ ਹੋ, ਸਾਰੇ ਘਰਾਂ ਨੂੰ ਜਾਈਏ। ਉਹਦਾ ਹੱਲ ਹੈ ਇੱਕੋ ਇੱਕ, ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਉਹ ਲਾਗੂ ਕਰਨ ਤੇ ਇਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜਾ ਉਹ ਤੰਦਰੁਸਤ ਹੋਣ।
ਜੀ, ਜੇ ਮੰਨ ਲਓ ਜਥੇਦਾਰ ਸਾਹਿਬ ਪ੍ਰਧਾਨ ਸਾਹਿਬ ਨੂੰ ਅਪੀਲ ਕਰ ਦਿੰਦੇ ਨੇ ਕਿ ਤੁਸੀਂ ਆਪਣਾ ਮਰਨ ਵਰਤ ਤੋੜ ਦਿਓ, ਤਾਂ ਪ੍ਰਧਾਨ ਸਾਹਿਬ ਮੰਨ ਜਾਣਗੇ?
ਗੱਲ ਇਹ ਹੈ ਕਿ ਅਕਾਲ ਤਖਤ ਸਾਡੇ ਵਾਸਤੇ ਸੁਪਰੀਮ ਹੈ, ਪਰ ਅਕਾਲ ਤਖਤ ਤੇ ਫੈਸਲੇ ਇਸ ਤਰ੍ਹਾਂ ਨਹੀਂ ਵੀ ਕੋਈ ਬੀਜੇਪੀ ਨੇ ਕਿਹਾ ਜਾ ਕੇ ਜਿਸ ਤਰ੍ਹਾਂ ਸੁਪਰੀਮ ਕੋਰਟ ਨੂੰ ਕਹਿਤਾ ਤੇ ਵਰਤ ਲਿਆ। ਅਕਾਲ ਤਖਤ ਨੂੰ ਵੀ ਜਿਹੜੀ ਆ ਜਥੇਦਾਰਾਂ ਨੂੰ ਬੜਾ ਸੋਚ ਸਮਝ ਕੇ ਵਿਚਾਰ ਕਰਕੇ ਫੈਸਲਾ ਲੈਣਾ ਪਊ ਵੀ ਜੇ ਅਸੀਂ ਇਹ ਫੈਸਲਾ ਕਰਦੇ ਹਾਂ ਵੀ ਉਹ ਬੈਠਾ ਤੇ ਕਿਉਂ ਬੈਠਾ ਹੈ। ਅੱਗੇ ਗਏ ਨੇ ਤੇ ਅੱਗੇ ਪੱਤਰਕਾਰਾਂ ਨੂੰ ਤੁਹਾਨੂੰ ਪਤਾ ਕਿ ਜਥੇਦਾਰ ਨੇ ਇਹ ਸਪਸ਼ਟ ਕੀਤਾ ਹੈ ਵੀ ਸਿੱਖ ਧਰਮ ਦੇ ਵਿੱਚ ਆਮ ਤੌਰ ਤੇ ਗੱਲ ਕਿਹਾ ਜਾਂਦੀ ਆ ਕਿ ਸਿੱਖ ਧਰਮ ਵਿੱਚ ਮਰਨ ਵਰਤ ਨਹੀਂ, ਪਰ ਉਹਨਾਂ ਨੇ ਇਹ ਗੱਲ ਸਪਸ਼ਟ ਕਰ ਦਿੱਤੀ ਆ ਵੀ ਇਹ ਮਰਨ ਵਰਤ ਨਹੀਂ ਗਾ, ਇਹ ਜ਼ੁਲਮ ਦੇ ਖਿਲਾਫ ਇੱਕ ਸ਼ਹਾਦਤ ਹੈ ਤੇ ਇਹ ਤਿਲ ਤਿਲ ਕਰਕੇ ਆਪਣਾ ਸਰੀਰ ਜਿਹੜਾ ਉਹ ਗਵਾ ਰਹੇ ਨੇ। ਤੇ ਉਹਨਾਂ ਨੇ ਇਹਨੂੰ ਜਿਹੜਾ ਉਹ ਜਾਇਜ਼ ਮੰਨਿਆ ਵੀ ਇਹ ਲੜਾਈ ਜਿਹੜੀ ਆ ਜਿਸ ਤਰੀਕੇ ਨਾਲ ਇਹ ਲੜ ਰਹੇ ਨੇ, ਵੀ ਜੇ ਇਹ ਤਾਂ ਹੈ ਨਹੀਂ ਵੀ ਅਸੀਂ ਸਰਕਾਰ ਦੇ ਨਾਲ ਹਥਿਆਰਬੰਦ ਲੜ ਨਹੀਂ ਲੜ ਸਕਦੇ। ਅਸੀਂ ਦਿੱਲੀ ਜਾਣਾ ਸੀ ਆਪਣੀਆਂ ਮੰਗਾਂ ਮਨਾਉਣ ਵਾਸਤੇ, ਲਾਗੂ ਕਰਾਉਣ ਲਈ। ਦਿੱਲੀ ਇਹਨਾਂ ਜਾਣ ਦਿੱਤਾ, ਹਰਿਆਣੇ ਬਾਰਡਰ ਤੇ ਰੋਕ ਲਿਆ।
ਹੁਣ ਇੱਥੋਂ ਅਸੀਂ ਜੇ ਦਿੱਲੀ ਨੂੰ ਜਾਂਦੇ ਆ ਤੇ ਫਿਰ ਕੀ ਹੋਏਗਾ? ਗੋਲੀਆਂ ਚੱਲਣਗੀਆਂ, ਸਾਡੇ ਬੱਚੇ ਮਰਨਗੇ। ਅਸੀਂ ਆਪਣੇ ਬੱਚੇ ਮਰਾਉਣ ਦੀ ਥਾਂ ਤੇ ਅਸੀਂ ਜਿਹੜਾ ਸੀ ਉਹ ਆਪ ਕੁਰਬਾਨੀ ਦੇਣ ਦਾ ਇਹ ਰਸਤਾ ਚੁਣਿਆ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਬੜਾ ਸੋਚ ਸਮਝ ਕੇ ਫੈਸਲਾ ਕਰਨਾ ਪਵੇਗਾ। ਇਹ ਨਹੀਂ ਹੈਗਾ ਕਿ ਅਕਾਲ ਤਖਤ ਜਾਓ ਤੇ ਕੋਈ ਖੰਡ ਦਾ ਖਿਡੌਣਾ ਕਿ ਮੂੰਹ 'ਚ ਪਾ ਲਓ, ਜਿਸ ਤਰ੍ਹਾਂ ਤੁਸੀਂ ਕਹਿ ਤਾ ਤੇ ਉਸ ਤਰ੍ਹਾਂ ਜਾ ਕੇ ਮੰਨ ਲਾ। ਅਕਾਲ ਤਖਤ ਨੂੰ ਵੀ ਸੋਚ ਸਮਝ ਕੇ ਫੈਸਲਾ ਕਰਨਾ ਪਏਗਾ।
ਜੀ, ਰਵਨੀਤ ਬਿੱਟੂ ਕਹਿ ਰਹੇ ਹੈ ਕਿ ਅਸੀਂ ਗੱਲਬਾਤ ਦੇ ਲਈ ਤਿਆਰ ਹਾਂ।
ਮੈਂ ਕਹਿੰਦਾ ਬੇਸ਼ਰਮੀ ਦੀ ਕੋਈ ਹੱਦ ਹੁੰਦੀ ਆ। ਮੈਂ ਇਹ ਲਫ਼ਜ਼ ਵਰਤਣਾ ਨਹੀਂ ਚਾਹੁੰਦਾ, ਪਰ ਬੇਸ਼ਰਮੀ ਦੀ ਕੋਈ ਹੱਦ ਹੁੰਦੀ ਆ। ਉਹ ਗੱਲਬਾਤ ਨੂੰ ਤਿਆਰ ਹੈ ਤੇ ਗੱਲਬਾਤ ਕਰਨੀ ਕਿਹਨੇ ਆ? ਤੇਰੇ ਕੋਲੇ ਹੈ ਕੀ ਆ? ਕੀ ਆ ਤੇਰੇ ਕੋਲੇ? ਤੂੰ ਤੂੰ ਉਦੋਂ ਤੋਂ ਹੀ ਕਹਿ ਰਿਹਾ, ਜਦੋਂ ਦਾ ਤੈਨੂੰ ਮੰਤਰੀ ਬਣਾਇਆ ਉਦੋਂ ਤੋਂ ਕਹਿ ਰਿਹਾ ਕਿ ਮੈਂ ਮਸਲੇ ਹੱਲ ਕਰਾਉਂਗਾ, ਮੈਂ ਇਹ ਕਰੂੰਗਾ, ਉਹ ਕਰੂੰਗਾ, ਤੇ ਅੱਜ ਤੱਕ ਕੀਤਾ ਕਿਉਂ ਨਹੀਂ? ਸਰਕਾਰ ਦੇ ਵਿੱਚ ਜੇ ਤੂੰ ਬੈਠਾ, ਪਹਿਲੀ ਗੱਲ ਤਾਂ ਤੇਰੀ ਔਕਾਤ ਹੀ ਕੋਈ ਨਹੀਂ। ਉਹ ਇਹਨੂੰ ਖੜਿਆ ਇਸ ਤਰ੍ਹਾਂ ਕਰਕੇ ਕੀਤਾ ਹੈ ਕਿ ਪੰਜਾਬ ਦੇ ਵਿੱਚ ਇੱਕ ਸਿੱਖ ਚਿਹਰਾ ਲਿਆਂਦਾ, ਜਦੋਂ ਕਿ ਸਿੱਖ ਚਿਹਰਾ ਨਹੀਂ, ਇਹ ਬਹਿਰੂਪੀਏ ਸਿੱਖ ਨੇ, ਇਹ ਉਸ ਬੇਅੰਤੇ ਬੁੱਚੜ ਦਾ ਪੁੱਤਰ ਹੈ। ਮੈਨੂੰ ਇਹ ਲਫ਼ਜ਼ ਬਹੁਤ ਦੁਖੀ ਮਨ ਨਾਲ ਕਹਿਣੇ ਪੈ ਰਹੇ ਨੇ, ਜਦੋਂ ਕਿ ਕਹਿ ਰਿਹਾ ਜਿਸ ਬੇਅੰਤੇ ਨੇ ਪੰਜਾਬ ਦਾ ਘਾਣ ਕੀਤਾ, ਜਿਨੇ ਥਾਣਿਆਂ ਦੇ ਵਿੱਚ, ਜਿਹਦੇ ਰਾਜ ਦੇ ਵਿੱਚ ਥਾਣਿਆਂ ਦੇ ਵਿੱਚ ਜੋ ਜੋ ਉੱਥੇ ਕੁਕਰਮ ਕੀਤੇ ਨੇ ਨਾ, ਮੈਂ ਉਹ ਬੋਲ ਨਹੀਂ ਸਕਦਾ ਮੀਡੀਆ ਦੇ ਸਾਹਮਣੇ, ਤੇ ਇਹ ਉਹਦਾ ਪੁੱਤਰ ਹੈ। ਇਹ ਤੇ ਸਿਰਫ ਐਵੇਂ ਆਪਣੇ ਜਿਹੜਾ ਨੰਬਰ ਬਣਾ ਰਿਹਾ। ਗੱਲਬਾਤ ਕਰਨੀ ਹੈ ਤੇ ਗੱਲਬਾਤ ਸਾਨੂੰ ਸੱਦੇ ਸਰਕਾਰ ਆ। ਦਿੱਲੀ ਜਾਣ ਨੂੰ ਅਸੀਂ ਜਾ ਰਹੇ ਸਾਂ, ਗੱਲਬਾਤ ਹੀ ਕਰਨ ਜਾ ਰਹੇ ਹਾਂ ਨਾ। ਆ ਕੰਧਾਂ ਕਿਉਂ ਰੋਕੀਆਂ ਨੇ? ਬੀਜੇਪੀ ਦੀ ਸਰਕਾਰ ਹੈ ਤੇ ਇਹ ਮੰਤਰੀ ਆ ਤੇ ਤੁੜਵਾਵੇ ਕੰਧਾਂ, ਅਸੀਂ ਜਾ ਰਹੇ ਹਾਂ। ਤੇ ਜਾਂ ਫਿਰ ਇਹ ਆ ਵੀ ਗੱਲ ਕਰਨ ਕਰਨ ਦੀ ਤੇ ਲੋੜ ਹੀ ਨਹੀਂ। ਗੱਲਾਂ ਤਾਂ ਮੰਗਾਂ ਤੇ ਮੰਨੀਆਂ ਹੋਈਆਂ ਨੇ, ਉਹਨਾਂ ਨੂੰ ਲਾਗੂ ਕਰਵਾ ਦੇ ਜੇ ਇਹਦੇ ਚ ਔਕਾਤ ਹੈ ਤਾਂ। ਪਰ ਇਹਦੀ ਤਾਂ ਕੋਈ ਔਕਾਤ ਹੀ ਨਹੀਂ, ਇਹ ਤਾਂ ਐਵੇਂ ਬਸ।
ਫਿਰ ਕਿਸ ਗੱਲ ਤੋਂ ਡਰ ਲੱਗ ਰਿਹਾ ਉਹਨਾਂ ਨੂੰ?
ਡਰ ਅਸਲ ਗੱਲ ਇਹ ਹੈ ਕਿ ਹੁਣ ਤੱਕ ਤੇ ਕੇਂਦਰ ਸਰਕਾਰ ਕੋਲ ਇੱਕ ਬਹਾਨਾ ਸੀ ਕਿ ਇਹ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਇਹ ਅੱਡ ਅੱਡ ਨੇ, ਅਸੀਂ ਕਿਹਦੇ ਨਾਲ ਗੱਲ ਕਰੀਏ। ਅੱਜ ਉਹ ਵੀ ਉਹਨਾਂ ਦਾ ਇਹ ਮਤਲਬ ਕਿ ਮੂੰਹ ਦੇ ਉੱਤੇ ਇੱਕ ਥੱਪੜ ਹੈ ਵੀ ਅੱਜ ਤੱਕ ਇਕੱਠੀਆਂ ਹੋ ਗਈਆਂ ਜਥੇਬੰਦੀਆਂ, ਇੱਕ ਆ ਗਈਆਂ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਜਿਹੜੇ ਵੱਲੋਂ ਲਾਇਆ ਹੋਇਆ ਮੋਰਚਾ ਸਾਰਿਆਂ ਨੇ ਮੰਨ ਲਿਆ ਤੇ ਉਹਦੀ ਹਮਾਇਤ ਤੇ ਆ ਗਏ। ਜਦੋਂ ਉਹਦੀ ਹਮਾਇਤ ਤੇ ਆ ਗਏ ਤੇ ਹੁਣ ਤੇ ਇਹ ਵੀ ਤਾਂ ਪਤਾ ਲੱਗਦਾ ਨਾ ਵੀ ਗੱਲ ਕਿਹਦੇ ਕਰਨੀ। ਹੁਣ ਗੱਲ ਕਰਕੇ ਕਰ ਲੈਣ, ਉਹਨਾਂ ਨੂੰ ਪਹਿਲਾਂ ਤੇ ਬਹਾਨਾ ਸੀ। ਅਸਲ ਗੱਲ ਇਹ ਆ ਕਿ ਇਹ ਸਾਰਾ ਕੁਝ ਕਾਰਪੋਰੇਟਰ ਨੂੰ ਦੇਣਾ ਚਾਹੁੰਦੇ ਆ। ਲੋਕਾਂ ਦੀ ਜਿਹੜੀ ਕਮਾਈ ਆ, ਜੋ ਮਿਹਨਤ ਹੈ, ਉਹ ਕੇਵਲ ਤੇ ਕੇਵਲ ਕਾਰਪੋਰੇਟਰ ਨੂੰ ਦੇਣਾ ਚਾਹੁੰਦੇ ਆ, ਜਿਸ ਕਰਕੇ ਉਹਨਾਂ ਨੂੰ ਵੀ ਆ ਵੀ ਸਾਡੇ ਮਨਸੂਬੇ ਜਿਹੜੇ ਨੇ ਉਹ ਧਰੇ ਧਰਾਏ ਰਹਿ ਜਾਣਗੇ, ਤਾਂ ਨਹੀਂ ਉਹ ਮੰਗਾਂ ਮੰਨ ਰਹੇ।
ਜੀ, ਸੋ ਬਹੁਤ ਬਹੁਤ ਧੰਨਵਾਦ ਕਰਦੇ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ। ਤੇ ਕਿਸਾਨ ਜਥੇਬੰਦੀਆਂ ਲਗਾਤਾਰ ਕਹਿ ਰਹੀਆਂ ਨੇ ਕਿ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ, ਉਦੋਂ ਤੱਕ ਅਸੀਂ ਧਰਨਾ ਨਹੀਂ ਛੱਡਾਂਗੇ। ਇਹ ਤੇ ਉਹ ਦੂਜੇ ਪਾਸੇ ਮੋਰਚਾ ਫ਼ਤਿਹ ਕਰਨ ਦੀ ਵੀ ਅਪੀਲ ਕਰ ਦਿੱਤੀ ਗਈ ਹੈ। ਕਿਸਾਨ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ। ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।